ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਆਲੂ ਚਿਪਸ, ਬਿਲਕੁਲ ਬਾਜ਼ਾਰ ਵਰਗੇ। ਤੇ ਇਹਨੂੰ ਆਪਾਂ ਨੇ ਕੋਈ ਵੀ ਧੁੱਪੇ ਨਹੀਂ ਸੁਕਾਉਣਾ, ਕੁਛ ਨਹੀਂ ਕਰਨਾ ਹੈਗਾ। ਪੰਜ ਤੋਂ ਲੈ ਕੇ ਦਸ ਮਿੰਟ ਦੇ ਵਿੱਚ ਜਿਹੜੇ ਰੈਡੀ ਹੋ ਜਾਣੇ ਬਣ ਕੇ। ਇਹਦੇ ਲਈ ਮੈਂ ਤਿੰਨ ਜਿਹੜੇ medium size ਦੇ ਆਲੂ ਲਏ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਛਿੱਲ ਕੇ ਆ ਜਿਹੜਾ ਧੋ ਲਿਆ ਵਾ। ਇੱਦਾਂ ਦੇ ਆਪਾਂ ਆਲੂ ਲੈਣੇ ਆ ਤਾਂ ਕਿ ਜਿਹੜੇ ਆਪਣੇ ਚਿਪਸਾਂ ਦੀ ਸਾਈਜ਼ ਆ ਉਹ ਸਹੀ ਉਹ ਹੋਵੇ। ਦੇਖੋ, ਇੱਦਾਂ ਮੈਂ ਇਹਨਾਂ ਨੂੰ ਧੋ ਲਿਆ ਵਾ ਚੰਗੀ ਤਰ੍ਹਾਂ ਨਾਲ। ਅਤੇ ਇਸ ਤੋਂ ਬਾਅਦ ਇਹਦਾ ਪਾਣੀ ਸਾਰਾ ਸੁਕਾਉਣ ਦੇ ਲਈ ਟਿਸ਼ੂ ਪੇਪਰ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਆਲੂ ਨੂੰ ਸਾਫ਼ ਕਰ ਲਾਂਗੇ। ਪੌਣੇ ਨਾਲ ਵੀ ਸਾਫ਼ ਕਰ ਸਕਦੇ ਹੋ, ਕੱਪੜੇ ਨਾਲ। ਇੱਦਾਂ ਆਪਾਂ ਨੇ ਜਿਹੜਾ ਇਹਦੇ ਸਾਰਾ ਪਾਣੀ ਆ ਉਹ ਆਪਾਂ ਨੇ ਸਾਫ਼ ਕਰ ਲੈਣਾ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਜਿਹੜੇ ਆਪਾਂ ਬਾਜ਼ਾਰੋਂ ਖਰੀਦਦੇ ਹਾਂ, ਉਹਨਾਂ ਵਿੱਚ ਬਹੁਤ ਤਰ੍ਹਾਂ ਦੇ ਪ੍ਰੈਜ਼ਰਵੇਟਿਵ ਪਾਏ ਹੁੰਦੇ ਆ, ਜਿਹੜੇ ਬੱਚਿਆਂ ਦੀ ਸਿਹਤ ਲਈ, ਵੱਡਿਆਂ ਦੀ ਸਿਹਤ ਲਈ ਬਿਲਕੁਲ ਠੀਕ ਨਹੀਂ ਹੈਗੇ। ਇੱਦਾਂ ਇਹਨੂੰ ਆਪਾਂ ਨੇ ਜਿਹੜਾ ਟਿਸ਼ੂਆਂ ਟਿਸ਼ੂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਇਹਦਾ ਪਾਣੀ ਹੈ ਜਿਹੜਾ ਸਾਫ਼ ਕਰ ਦੇਣਾ ਵਾ। ਅਤੇ ਇਸ ਤੋਂ ਬਾਅਦ ਆਪਾਂ ਇਹ ਜਿਹੜੇ ਚਿਪਸ ਆ ਉਹ ਕੱਟ ਲੈਣੇ ਨੇ। ਸਲਾਈਸਰ ਨਾਲ, ਕੱਦੂਕਸ 'ਤੇ ਵੀ ਆਪਣੇ ਹੁੰਦਾ ਵਾ ਚਿਪਸ ਕੱਟਣ ਵਾਸਤੇ, ਮੈਂ ਉਹਦੇ ਨਾਲ ਕੱਟਣ ਲੱਗੀ ਹਾਂ। ਇੱਦਾਂ ਜਿਹੜਾ ਆਪਾਂ ਕੱਟ ਲੈਣੇ ਆ ਅਤੇ ਇਹਨੂੰ ਆਪਾਂ ਨੇ ਇੱਕ ਥਾਲ ਦੇ ਵਿੱਚ ਜਿਹੜੇ ਟਿਸ਼ੂ ਵਿਛਾ ਕੇ ਰੱਖਣੇ ਆ, ਇਹ ਵਾਲੇ ਜਿਹੜੇ ਆਪਾਂ ਚਿਪਸ ਰੱਖਣੇ ਨੇ, ਤਾਂ ਕਿ ਜਿਹੜਾ ਹੋਰ ਪਾਣੂ ਪਾਣੀ ਆਪਣੇ ਇਹਦੇ ਵਿੱਚ ਚਿਪਸਾਂ ਦੇ ਵਿੱਚ ਉਹ ਵੀ ਨਿਕਲ ਜੇ। ਆਪਾਂ ਪਤਲੇ ਪਤਲੇ ਕਰਕੇ ਕੱਟਾਂਗੇ। ਦੇਖੋ, ਆਪਣਾ ਬਿਲਕੁਲ ਡਰਾਈ ਹੈ ਜਿਹੜਾ ਆਲੂ ਆ। ਹੁਣ ਆਪਾਂ ਇਹਦੇ ਜਿਹੜੇ ਚਿਪਸ ਆ ਉਹ ਕੱਟ ਲੈਣੇ ਨੇ। ਸਲਾਈਸਰ ਨਾਲ ਆਪਾਂ ਥੋੜ੍ਹੇ ਜਿਹੇ ਆਸਾਨੀ ਨਾਲ ਕੱਟੇ ਜਾਂਦੇ ਆ, ਇਹਦੇ ਨਾਲ ਜਿਹੜਾ ਥੋੜ੍ਹਾ ਜਿਹਾ ਟਾਈਮ ਲੱਗੂਗਾ। ਦੇਖੋ, ਇੱਦਾਂ ਦੇ ਆਪਾਂ ਜਿਹੜੇ ਆ ਇਹ ਚਿਪਸਾਂ ਦੀ ਜਿਹੜੀ ਸ਼ੇਪ ਆ ਇੱਦਾਂ ਦੀ ਰੱਖਣੀ ਆ। ਇੱਦਾਂ ਕੱਟ ਲੈਣੇ ਆ ਆਪਾਂ। ਇੱਦਾਂ ਸਾਰੇ ਕੱਟਣ ਤੋਂ ਬਾਅਦ ਆਪਾਂ ਨੇ ਦੇਖੋ ਥਾਲ ਦੇ ਵਿੱਚ ਮੈਂ ਰੱਖ ਕੇ ਟਿਸ਼ੂ ਪੇਪਰ ਆ ਜਿਹੜੇ ਉੱਪਰ ਦੀ ਹੋਰ ਰੱਖਤੇ, ਤਾਂ ਕਿ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਦੇ ਨਾਲ ਸੁੱਕ ਜਾਵੇ ਅਤੇ ਡਰਾਈ ਹੋ ਜਾਣ। ਬਹੁਤ ਹੀ ਕ੍ਰਿਸਪੀ ਬਣਦੇ ਨੇ। ਇੱਦਾਂ ਆਪਾਂ ਨੇ ਜਿਹੜਾ ਇਹਦਾ ਹੋਰ ਪਾਣੀ ਆ ਉਹਨੂੰ ਵੀ ਟਿਸ਼ੂ ਪੇਪਰਾਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਨੂੰ ਡਰਾਈ ਕਰ ਲੈਣਾ ਵਾ।
ਦੇਖੋ, ਜਿਹੜੇ ਆਪਣੇ ਚਿਪਸ ਨੇ ਇਹਨਾਂ 'ਚ ਪਾਣੀ ਹੋਰ ਸੀਗਾ, ਟਿਸ਼ੂ ਆਪਣੇ ਜਿਹੜੇ ਉਹ ਗਿੱਲੇ ਹੋ ਗਏ, ਸਾਰਾ ਪਾਣੀ ਹੈ ਜਿਹੜਾ ਇਹਦੇ 'ਚੋਂ ਆਪਾਂ ਨੇ ਟਿਸ਼ੂਆਂ ਦੇ ਰਾਹੀਂ ਕੱਢਤਾ ਵਾ। ਦੇਖੋ, ਡਰਾਈ ਹੋ ਗਏ ਨੇ ਆਪਣੇ ਚਿਪਸ। ਤਾਂ ਆਪਾਂ ਨੇ ਜਿਹੜੇ ਇਹ ਸਾਰੇ ਚਿਪਸ ਨੇ ਉਹਨਾਂ ਨੂੰ ਡਰਾਈ ਕਰ ਲੈਣਾ ਚੰਗੀ ਤਰ੍ਹਾਂ ਨਾਲ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਤਲਾਂਗੇ। ਇਸ ਲਈ ਮੈਂ ਜਿਹੜਾ ਸਰ੍ਹੋਂ ਦਾ ਤੇਲ ਯੂਜ਼ ਕੀਤਾ ਹੈ। ਮੀਡੀਅਮ ਟੂ ਹਾਈ ਫਲੇਮ ਆਪਾਂ ਜਿਹੜਾ ਇਹਨੂੰ ਤਲਣਾ ਵਾ ਚੰਗੀ ਤਰ੍ਹਾਂ ਨਾਲ। ਜੇ ਆਪਣਾ ਤੇਲ ਗਰਮ ਹੋਊਗਾ ਤਾਂ ਜਿਹੜੇ ਆਪਣੇ ਚਿਪਸ ਨੇ ਉਹ ਕ੍ਰਿਸਪੀ ਬਣਨਗੇ। ਸਾਰੇ ਆਪਾਂ ਨੇ ਜਿਹੜੇ ਚਿਪਸ ਆ ਉਹ ਇਹਦੇ ਵਿੱਚ ਪਾ ਦੇਣੇ ਆ ਜਿਹੜੇ ਕੱਟ ਕੇ ਰੱਖੇ ਨੇ। ਇੱਦਾਂ ਸਾਰੇ ਆ ਜਿਹੜੇ ਇੱਕ ਇੱਕ ਕਰਕੇ ਪਾ ਦੇਣੇ ਨੇ। ਦੇਖੋ, ਜਿਹੜਾ ਤੇਲ ਦੇ ਉੱਪਰ ਆ ਬੁਲਬੁਲੇ ਆ ਰਹੇ ਨੇ, ਇਹ ਤੋਂ ਪਤਾ ਲੱਗਦਾ ਜਿਹੜਾ ਤੇਲ ਆ ਪੂਰੀ ਤਰ੍ਹਾਂ ਦੇ ਨਾਲ ਆ ਜਿਹੜਾ ਗਰਮ ਹੋ ਗਿਆ ਵਾ। ਇੱਦਾਂ ਆਪਾਂ ਨੇ ਜਿਹੜੇ ਇਹ ਸਾਰੇ ਚਿਪਸ ਨੇ ਇਹਦੇ ਵਿੱਚ ਪਾ ਦਾਂਗੇ। ਅਤੇ ਇੱਦਾਂ ਦੀਆਂ ਹੋਰ easy recipe ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ Libra cooking ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜੇ ਵੀਡੀਓ ਤੁਹਾਨੂੰ ਸਾਡੀ ਵਧੀਆ ਲੱਗਦੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਾਂ ਆਪਾਂ ਨੇ ਜਿਹੜੇ ਇਹ ਚਿਪਸ ਨੇ ਸਾਰੇ ਇਹਦੇ 'ਚ ਪਾ ਦੇਣੇ ਆ। ਦੇਖੋ, ਹੌਲੀ ਹੌਲੀ ਜਿਹੜੇ ਬੁਲਬੁਲੇ ਘਟ ਰਹੇ ਨੇ, ਇਸ ਤੋਂ ਪਤਾ ਲੱਗਦਾ ਵੀ ਜਿਹੜੇ ਆਪਣੇ ਚਿਪਸ ਨੇ ਉਹ ਬਣਨੇ ਤਿਆਰ ਹੋ ਹੋ ਗਏ ਨੇ। ਹੁਣ ਇਹ ਜਿਹੜੇ ਆ ਕੁਛ ਹੀ ਮਿੰਟਾਂ ਦੇ ਵਿੱਚ ਜਿਹੜਾ ਇਹਨਾਂ ਨੇ ਬਣ ਜਾਣਾ ਵਾ। ਇੱਦਾਂ ਹੀ ਜਿਹੜਾ ਆਪਾਂ ਸਾਰੇ ਚਿਪਸ ਇਹ 'ਚ ਪਾ ਦੇਣੇ ਆ ਅਤੇ ਬਹੁਤ ਹੀ ਧਿਆਨ ਨਾਲ ਪਾਉਣੇ ਆ ਤਾਂ ਕਿ ਆਪਣੇ ਹੱਥ ਵਗੈਰਾ 'ਤੇ ਜਿਹੜਾ ਛਿੱਟਾ ਨਾ ਪੈ ਜਾਏ ਤੇਲ ਦਾ, ਕਿਉਂਕਿ ਤੇਲ ਹੈ ਜਿਹੜਾ ਬਹੁਤ ਜ਼ਿਆਦਾ ਗਰਮ। ਹੁਣ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਜਿੱਦਾਂ ਆਪਾਂ ਨੇ ਹੌਲੀ ਹੌਲੀ ਕਰਕੇ ਜਿਹੜਾ ਇਹਨਾਂ ਨੂੰ ਹਿਲਾ ਦੇਣਾ ਵਾ। ਇਹਨਾਂ ਨੂੰ ਬਣਨ ਤੋਂ ਬਾਅਦ ਆਪਾਂ ਆਪਣੀ ਮਨਪਸੰਦ ਦਾ ਜੋ ਵੀ ਮਸਾਲਾ ਇਹ 'ਚ ਪਾਉਣਾ ਚਾਹੁੰਦੇ ਹਾਂ, ਕਾਲੀ ਮਿਰਚ ਅਤੇ ਹੋਰ ਜਿਹੜਾ ਚਾਟ ਮਸਾਲਾ ਵਗੈਰਾ ਕੁਛ ਵੀ ਜਿਹੜਾ ਆਪਾਂ ਨੂੰ ਜਾਣੀ ਫਲੇਵਰ ਵਧੀਆ ਲੱਗਦਾ, ਕਾਲਾ ਨੂਣ ਵਗੈਰਾ ਉਹ ਪਾ ਕੇ ਬਹੁਤ ਹੀ ਸਵਾਦ ਲੱਗਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਅਤੇ ਬਣਾਉਣੇ ਵੀ ਬਹੁਤ ਈਜ਼ੀ ਨੇ, ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਦਿਓ ਅਤੇ ਇੱਕ ਆਲੂ ਤੋਂ ਹੀ ਕਾਫੀ ਜ਼ਿਆਦਾ ਜਿਹੜੇ ਚਿਪਸ ਨੇ ਬਣ ਜਾਂਦੇ ਆ। ਇੱਦਾਂ ਆਪਾਂ ਇਹਨਾਂ ਨੂੰ ਦੇਖੋ, ਇਹ ਮੈਂ ਦੂਜੇ ਜਿਹੜੇ ਹੋਰ ਕਰਕੇ ਪਾਏ ਹੋਏ ਸੀ ਉਹ ਮੈਂ ਪਹਿਲਾਂ ਵਾਲੇ ਕੱਢ ਲਏ ਨੇ, ਜਿਹੜੇ ਹੋਰ ਸੀਗੇ ਉਹ ਪਾਤੇ ਨੇ। ਬਹੁਤ ਹੀ ਜ਼ਿਆਦਾ ਵਧੀਆ ਅਤੇ ਕ੍ਰਿਸਪੀ ਨੇ, ਚਾਹ ਨਾਲ ਬਹੁਤ ਸਵਾਦ ਲੱਗਦੇ ਆ ਖਾਣ ਨੂੰ।
ਤਾਂ ਆਪਾਂ ਨੇ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੇਲ ਦੇ ਵਿੱਚ ਤਲ ਲੈਣਾ ਹੈ। ਬਹੁਤ ਹੀ ਜ਼ਿਆਦਾ ਕੁਇਕ ਨੇ, ਈਜ਼ੀ ਨੇ ਬਣਾਉਣੇ ਘਰ 'ਚ। ਕੋਈ ਇਹ ਨਹੀਂ ਹੈਗਾ ਵੀ ਆਪਾਂ ਪਹਿਲਾਂ ਇਹਨਾਂ ਨੂੰ ਸੁਕਾਈਏ ਫਿਰ ਬਣਾਈਏ, ਨਾ। ਦੇਖੋ, ਜਿਹੜੇ ਆਪਣੇ ਚਿਪਸ ਨੇ ਉਹ ਰੈਡੀ ਹੋ ਗਏ ਨੇ। ਤੋਂ ਬਾਅਦ ਮੈਂ ਇਹਦੇ ਉੱਤੇ ਕਾਲੀਆਂ ਮਿਰਚਾਂ, ਕਾਲਾ ਨਮਕ ਵਗੈਰਾ ਪਾਇਆ ਵਾ। ਤੁਹਾਨੂੰ ਜੋ ਵੀ ਫਲੇਵਰ ਪਸੰਦ ਆ, ਜੋ ਵੀ ਉਹ ਤੁਸੀਂ ਇਹ 'ਤੇ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਬਣੇ ਨੇ, ਬਹੁਤ ਹੀ ਜ਼ਿਆਦਾ ਕ੍ਰਿਸਪੀ ਵੀ ਨੇ। ਦੇਖੋ, ਆਪਾਂ ਜਿਹੜੇ ਮਸਾਲੇ ਨੂੰ ਚੰਗੀ ਤਰ੍ਹਾਂ ਨਾਲ ਰਲਾ ਲੈਣਾ ਵਿੱਚ। ਦੇਖੋ, ਕਿੱਦਾਂ ਪੂਰੇ ਵਧੀਆ ਬਣੇ ਨੇ। ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆਪਾਂ ਇਹਨੂੰ ਰਲਾ ਲਾਂਗੇ। ਤੇ ਇਦਾਂ ਦੀਆਂ ਹੋਰ ਰੈਸਿਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।